ਮੈਂ 2 ਮਿੰਟ ਕਹੇ ਸਨ।
ਪਰ ਮੇਰੇ ਵੱਸ ਦੀ ਗੱਲ ਨਹੀਂ ਕਿ 2 ਮਿੰਟ ਦੇ ਵਿੱਚ ਮੈਂ ਕੀ ਕਹਾਂਗਾ। ਮੇਰਾ ਬੈਠੇ ਆ ਸਿੱਧੂ ਸਾਹਿਬ ਮਾਸਟਰ ਦੇ ਜੋ ਪੜ੍ਹਾ ਰਹੇ ਨੇ ਸੰਦੀਪ ਜੀ, ਇਹਨਾਂ ਨੂੰ ਪਤਾ ਆ ਕਿ ਮੈਂ ਕਿੰਨਾ ਬੋਲ ਸਕਦਾ ਵਾਂ ਔਰ ਕਿਸ ਵਿਸ਼ੇ ਤੇ।
ਅੱਜ ਆਪਣੇ ਪਿਆਰ, ਸਨੇਹ, ਆਪਣੀ ਸ਼ਰਧਾ, ਆਪਣੀ ਇਬਾਦਤ ਸਾਰੀ ਇਹਨਾਂ ਨੂੰ ਸਮਰਪਣ ਕਰ ਰਹੇ ਨੇ ਆਪਣੇ ਵੱਡੇ ਵੀਰ ਜੀ, ਵੱਡੀ ਭੈਣ ਜੀ, ਭੈਣ ਜੀ ਉਰਮਿਲਾ ਦੇਵੀ ਜੀ ਔਰ ਸਾਰੇ ਹੀ ਚੌਹਾਨ ਪਰਿਵਾਰ ਨੂੰ। ਬਹੁਤ ਬਹੁਤ ਸਾਡੇ ਦੇਖੋ।
ਤੇ ਵਿਦਿਆਰਥੀਓ, ਫਤਿਹ ਦਾ ਜਵਾਬ ਉੱਚੀ ਆਵਾਜ਼ ਦੇਣਾ। ਇਹ ਪਹਿਲੋਂ ਰਿਟਾਇਰਮੈਂਟ ਲੈ ਰਹੇ ਆ, ਕਿਉਂਕਿ ਮੈਂ ਇੱਥੇ ਆਉਂਦਾ ਹੀ ਰਹਿੰਦਾ ਇਹਨਾਂ ਨਾਲ। ਇਹਨਾਂ ਦੇ ਨੇਚਰ ਬਹੁਤ ਵਧੀਆ। ਇੱਕ ਇੱਕ ਵਿੱਦਿਆ ਦਾ ਹੀ ਨਹੀਂ, ਇਹਨਾਂ ਨੂੰ ਸਜਾਵਟ ਬਾਰੇ, ਸਫਾਈ ਦੇ ਬਹੁਤ ਧਿਆਨ ਕਰਦੇ ਸੀ। ਸਕੂਲ ਦੀ ਸਜਾਵਟ ਦੇਖ ਲਓ, ਇਹਨਾਂ ਟੀਚਰਾਂ ਨੇ ਰਲ ਮਿਲ ਕੇ ਸਾਰਿਆਂ ਨੇ ਬਹੁਤ ਵਧੀਆ।
ਨਾਲ ਤੀਜਾ ਸਵਾਗਤ ਹੈ ਜੀ। ਬਹੁਤ ਸਤਿਕਾਰਯੋਗ ਸਾਡੇ ਡਾਕਟਰ ਅਨੀਤਾ ਜੀ ਡਿਸਪੈਂਸਰੀ ਦੇ ਵਿੱਚ ਔਰ ਯੋਗਾ ਇੰਸਟ੍ਰਕਟਰ ਸਾਡੇ ਸੱਜਣ ਜੀ, ਪਿਆਰਾਂ ਦੇ ਨਾਲ, ਸਤਿਕਾਰਾਂ ਦੇ ਨਾਲ।
ਇਹ ਸਰ, ਅੱਜ ਮੈਡਮ ਉਰਮਿਲਾ ਜੀ ਦੀ ਰਿਟਾਇਰਮੈਂਟ ਤੇ ਕੀ ਕਹਿਣਾ ਚਾਹੋਗੇ?
ਔਰ ਸਾਡੇ
ਇਸ ਬਾਰੇ ਮੈਂ ਕਹਿਣਾ ਚਾਹੂੰਗਾ ਕਿ ਪਹਿਲੀ ਗੱਲ ਹੈ ਕਿ ਮੈਡਮ ਉਰਮਿਲਾ ਜੀ ਨੂੰ ਬਹੁਤ ਸਾਰੀਆਂ ਮੁਬਾਰਕਾਂ। ਦੂਸਰੀ ਗੱਲ ਹੈ, ਇਹਨਾਂ ਨੇ ਜਿਹੜੀ ਜੌਬ ਕੀਤੀ ਹੈ ਲਗਭਗ ਸਰਕਾਰੀ ਤੇ ਪ੍ਰਾਈਵੇਟ ਪਾ ਕੇ 33 ਸਾਲ ਲਗਭਗ, ਇਹਨਾਂ ਨੇ ਇਮਾਨਦਾਰੀ ਦੇ ਨਾਲ, ਨਿਸ਼ਠਾ ਦੇ ਨਾਲ ਜੌਬ ਕੀਤੀ ਆ ਔਰ ਸਕੂਲ ਨੂੰ ਇੱਕ ਪਰਿਵਾਰ ਸਮਝਿਆ। ਬੱਚਿਆਂ ਨੂੰ ਬਹੁਤ ਸੇਧਾਂ ਦਿੱਤੀਆਂ। ਇਹਨਾਂ ਦੇ ਪੜ੍ਹੇ ਹੋਏ ਬੱਚੇ ਕੋਈ ਅਫਸਰ ਬਣਿਆ ਹੈ, ਕੋਈ ਵਿਦੇਸ਼ ਗਿਆ ਹੈ। ਸੋ ਇਹ ਇੱਕ ਵਧੀਆ ਅਧਿਆਪਕ ਦੇ ਨਾਲ ਨਾਲ ਵਧੀਆ ਮਾਤਾ ਵੀ ਹੈ, ਵਧੀਆ ਵਾਈਫ ਵੀ ਹੈ। ਸੋ ਮੈਂ ਉਰਮਿਲਾ ਦੇਵੀ, ਉਹ ਮੇਰੀ ਵੀ ਵਾਈਫ ਹੈ, ਠੀਕ ਹੈ, ਤੇ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਟੀਚਰ ਹੁੰਦੇ ਹਨ, ਉਹ ਹਮੇਸ਼ਾ ਹੀ ਸਮਾਜ ਨੂੰ ਅਗਾਂਹ ਲੈ ਕੇ ਜਾਂਦੇ ਹਨ। ਤੇ ਮੈਂ ਉਰਮਿਲਾ ਦੇਵੀ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਤੇ ਖਾਸ ਤੌਰ ਤੇ ਜਿਹੜੇ ਸਾਡੇ ਬੜੀ ਦੂਰੋਂ ਮਨਜੀਤ ਮਾਨ ਜੀ ਆਏ ਆ ਬਟਾਲਾ ਸੰਘਿਆਂ ਤੋਂ, ਤੇ ਉਹਨਾਂ ਦੀ ਟੀਮ, ਉਹਨਾਂ ਦਾ ਵੀ ਜੀ ਆਇਆਂ ਨੂੰ ਇੱਥੇ ਜੀਪੀਐਸ ਰਸੂਲਪੁਰ ਕਲਾਂ ਵਿੱਚ। ਉਹ ਹਮੇਸ਼ਾ ਹੀ ਸਾਨੂੰ ਜਦੋਂ ਵੀ ਸੱਦੀਏ ਆਉਂਦੇ ਆ। ਸੋ ਮੈਂ ਦਿਲੋਂ ਮਨੋਂ ਉਹਨਾਂ ਦਾ ਧੰਨਵਾਦ ਕਰਦਾ। ਪਰਮਾਤਮਾ ਕਰੇ ਕਿ ਮਨਜੀਤ ਮਾਨ ਅਤੇ ਉਹਨਾਂ ਦੀ ਜਿਹੜੀ ਟੀਮ ਹੈ, ਉਹ ਚੜ੍ਹਦੀ ਕਲਾ ਵਿੱਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਰ, ਬੱਚਿਆਂ ਤੇ ਅਧਿਆਪਕਾਂ ਤੇ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਸੰਦੇਸ਼ ਦੇਣਾ ਚਾਹੁੰਦਾ ਬੱਚਿਆਂ ਨੂੰ ਕਿ ਬੱਚਿਓ, ਆਪਣੇ ਅਧਿਆਪਕਾਂ ਦਾ ਮਾਨ ਸਨਮਾਨ ਕਰੋ, ਉਹਨਾਂ ਦੀ ਗੱਲ ਮੰਨੋ, ਉਹ ਜਿੱਦਾਂ ਚਾਹੁੰਦੇ ਆ ਉਹ ਤੁਸੀਂ ਪੜ੍ਹੋ। ਕਿਉਂਕਿ ਉਹਨਾਂ ਦਾ ਜਿਹੜਾ ਬੱਚਾ ਪੜ੍ਹਾਇਆ ਹੋਇਆ ਜਾਂ ਅਧਿਆਪਕ ਜਿਹੜਾ ਹੈ, ਉਹਦਾ ਰੁਤਬਾ ਦੁਨੀਆ ਤੋਂ ਸਭ ਤੋਂ ਉੱਪਰ ਹੁੰਦਾ। ਤੇ ਅਧਿਆਪਕਾਂ ਨੂੰ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਤੁਸੀਂ ਵੀ ਆਪਣਾ ਤਨ ਮਨ ਲਾ ਕੇ ਬੱਚਿਆਂ ਨੂੰ ਪੜ੍ਹਾਓ, ਤਾਂ ਕਿ ਬੱਚੇ ਤੁਹਾਨੂੰ ਰਿਟਾਇਰਮੈਂਟ ਤੋਂ ਬਾਅਦ ਵੀ ਯਾਦ ਕਰਨ।
ਹਾਂਜੀ, ਸਾਡੇ ਸਤਿਕਾਰਯੋਗ ਸਾਡਾ ਹਾਈ ਸਕੂਲ ਸਟਾਫ ਬਿਲਕੁਲ ਤਿਆਰ ਬਰ ਤਿਆਰ ਹੋ ਜੀ। ਸਾਡੇ ਸਤਿਕਾਰਯੋਗ ਮਨਜੀਤ ਕੌਰ ਜੀ, ਆਪ ਸਾਰਾ ਹੀ ਹਾਈ ਸਕੂਲ, ਸਾਡੇ ਮਨਜੀਤ ਕੌਰ ਜੀ ਤੇ ਸਾਰਾ ਹੀ ਸਟਾਫ, ਸਾਡੇ ਮੁਖੀ ਜੀ, ਬਹੁਤ ਬਹੁਤ ਧੰਨਵਾਦ। ਸਾਡੇ ਹਾਈ ਸਕੂਲ ਦੇ ਮੁਖੀ, ਜੀਓ ਆਇਆਂ, ਜੀਓ ਆਇਆਂ, ਆਪ ਜੀ ਨੇ ਬੜਾ ਪਿਆਰ ਨਿੱਘਾ ਸਵਾਗਤ ਸਹੀ। ਪਰ ਅੱਜ ਅਸੀਂ ਨਹੀਂ ਕਹਾਂਗੇ ਕਿ ਉਹ ਸਾਡੇ ਵਿੱਚੋਂ ਜਾ ਰਹੇ ਨੇ, ਸਾਡੇ ਲਈ ਹੀ ਆਏ ਨੇ, ਸਾਡੇ ਲਈ ਹੀ ਆਏ ਨੇ। ਅਸੀਂ ਤਾਂ ਜਾ ਰਹੇ ਕਦੇ ਨਹੀਂ ਕਹਾਂਗੇ। ਉਹ ਸਾਡੇ ਸਤਿਕਾਰਯੋਗ ਭੈਣ ਜੀ ਨੇ ਸਾਡੇ ਪਰਿਵਾਰ ਨੂੰ, ਉਹ ਉਸੇ ਤਰ੍ਹਾਂ ਰਹਿੰਦਾ। ਸਾਡੇ ਸੋਨੇ ਵਰਗੇ ਸਾਡੇ ਭੈਣ ਜੀ ਨੇ ਸੋਨੇ ਵਰਗੇ ਸ਼ਬਦ ਆਪ ਜੀ ਨੇ ਲੈ ਕੇ ਆਂਦੇ ਔਰ ਆਪ ਜੀ ਨੇ ਗਿਫਟ ਦੇ ਰਹੇ ਹੋ। ਬਹੁਤ ਬਹੁਤ ਧੰਨਵਾਦ। ਕਲੈਪਿੰਗ ਦੇ ਨਾਲ ਨਿੱਘਾ ਸਵਾਗਤ। ਔਰ ਫਿਰ
ਕਿਸੇ ਵੇਲੇ ਬੱਚਿਆਂ ਨੂੰ ਝਿੜਕਣਾ ਵੀ ਪੈਂਦਾ, ਅਸੀਂ ਵੀ ਆਪਣੇ ਬੱਚਿਆਂ ਨੂੰ ਝਿੜਕਦੇ ਆ, ਪਰ ਬੱਚੇ ਜਿਹੜੇ ਆ ਉਹ ਆਪਣੀ ਗਲਤੀ ਘਰ ਜਾ ਕੇ ਦੱਸਦੇ ਨਹੀਂ, ਘਰ ਜਾ ਕੇ ਮਾਂ ਪਿਓ ਨੂੰ ਗੁੰਮਰਾਹ ਕਰ ਦਿੰਦੇ ਨੇ।